ਸੋਲਰ ਲਾਈਟਾਂ ਹੋਣਗੀਆਂ ਆਪ ਹੀ, ਜਿਹੜੇ ਆਟੋਮੈਟਿਕ ਰੀਚਾਰਜ ਨੇ ਉਹ ਸੋਲਰ ਨੇ, ਤੇ ਨਾਲ ਜਦੋਂ ਹਨੇਰਾ ਹੋ ਗਿਆ ਆਪ ਹੀ ਜਗ ਜਾਣਗੀਆਂ, ਜਦੋਂ ਚਾਨਣ ਹੋ ਗਿਆ ਆਪ ਹੀ ਬੁਝ ਜਾਣਗੀਆਂ।
ਸਾਡੇ ਆਲੇ ਦੁਆਲੇ ਪਿੰਡਾਂ ਵਿੱਚ ਜੋ ਇਹ ਸੋਲਰ ਲਾਈਟਾਂ ਲੱਗੀਆਂ ਹਨ, ਇਹਨਾਂ ਦਾ ਬਹੁਤ ਫਾਇਦਾ ਹੈ ਜੀ। ਇਹਦੇ ਨਾਲ ਬਿਜਲੀ ਵੀ ਬਚਦੀ ਹੈ ਅਤੇ ਸਾਡੇ ਪਿੰਡ ਵਿੱਚ ਚੋਰੀਆਂ ਦਾ ਡਰ ਘੱਟ ਗਿਆ ਜੀ ਇਹਨਾਂ ਦੇ ਲੱਗਣ ਤੋਂ ਬਾਅਦ, ਅਤੇ ਸਾਡੇ ਆਲੇ ਦੁਆਲੇ ਪਿੰਡ ਵਿੱਚ ਰੌਸ਼ਨੀ ਰਹਿੰਦੀ ਹੈ ਜੀ।
ਸੋਲਰ ਲਾਈਟਾਂ ਅੱਜ ਕੱਲ੍ਹ ਆਉਂਦੀਆਂ ਨਵੀਆਂ, ਬੈਟਰੀ ਉਹਦੇ ਵਿੱਚ ਹੀ ਹੁੰਦੀ ਹੈ। ਜਗ੍ਹਾ ਤੁਸੀਂ ਦੱਸਣੀ ਹੈ ਕਿ ਕਿੱਥੇ ਕਿੱਥੇ ਲਾਈਟਾਂ ਲਾਉਣੀਆਂ ਨੇ।